ਇਹ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਕਿਰਤੀ ਕਿਸਾਨ ਯੂਨੀਅਨ ਦੀ ਅਗਵਾਈ ਦੇ ਵਿੱਚ ਕਿਸਾਨਾਂ ਨੇ ਇੱਕ ਮੀਟਿੰਗ ਕੀਤੀ ਹੈ ਔਰ ਬਿਜਲੀ ਬੋਰਡ ਦੇ ਅਧਿਕਾਰੀਆਂ ਦੇ ਖਿਲਾਫ ਧਰਨਾ ਲਾਉਣ ਦਾ ਐਲਾਨ ਕੀਤਾ ਹੈ। ਇਹਨਾਂ ਦਾ ਇਹ ਕਹਿਣਾ ਹੈ ਕਿ ਗੁਰੂ ਹਰਸਹਾਏ ਬਿਜਲੀ ਬੋਰਡ ਦੇ ਅਧਿਕਾਰੀਆਂ ਨੇ ਕਿਸੇ ਇੱਕ ਧਿਰ ਤੋਂ ਪੈਸੇ ਖਾ ਕੇ ਤੇ ਤਿੰਨ ਚਾਰ ਕਿਸਾਨਾਂ ਦੇ ਕਨੈਕਸ਼ਨ, ਮੋਟਰ ਕਨੈਕਸ਼ਨ ਦਾ ਪਾਣੀ ਜਿਹੜਾ ਹੈ ਉਹ ਕਿਸੇ ਹੋਰ ਨੂੰ ਦੇ ਦਿੱਤਾ ਹੈ। ਆਪਾਂ ਪੂਰੀ ਗੱਲ ਪੁੱਛਦੇ ਹਾਂ। ਸਾਡੇ ਨਾਲ ਨੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ। ਰਜਿੰਦਰ ਸਿੰਘ ਜੀ, ਕੀ ਪੂਰਾ ਮਾਮਲਾ ਹੈ ਅੱਜ ਔਰ ਤੁਸੀਂ ਕੀ ਐਲਾਨ ਕੀਤਾ ਜੀ?
ਬਖਸ਼ੀਸ਼ ਜੀ, ਪਿੰਡ ਚੱਪਾ ਡਿੱਕੀ ਔਰ ਮਾੜੇ ਕਲਾਂ ਦੇ ਤਿੰਨ ਕਿਸਾਨ ਪਰਿਵਾਰਾਂ ਨੇ ਕਰਤਾਰ ਸਿੰਘ ਨਾਮ ਦੇ ਬਜ਼ੁਰਗ ਤੋਂ ਜਿਹੜੀ ਸੀ ਜ਼ਮੀਨ ਉਹ ਖਰੀਦੀ ਸੀਗੀ।
ਹਾਂਜੀ।
ਉਹਨਾਂ ਦੀ ਜ਼ਮੀਨ ਦੇ ਵਿੱਚ ਜਿਹੜਾ ਮੋਟਰ ਕਨੈਕਸ਼ਨ ਸੀ ਉਹ ਕਿਉਂਕਿ ਜਿਹੜੀ ਉਹਨਾਂ ਨੇ ਰਜਿਸਟਰੀ ਕਰਵਾਈ ਆ, ਤੋਂ ਉਹ 1/2 ਜਿਹੜੀ ਮੋਟਰ ਦਾ ਹਿੱਸਾ ਸੀਗਾ, ਉਹ ਤਿੰਨ ਕਿਸਾਨ ਪਰਿਵਾਰਾਂ ਦਾ ਸੀਗਾ, ਯਾਨੀ ਕਿ ਹਿੱਸੇ ਆਉਂਦਾ ਪਾਣੀ ਇਹਨਾਂ ਨੂੰ ਮਿਲਣਾ ਸੀਗਾ।
ਜੀ।
ਹੁਣ ਉਹਨਾਂ ਬਜ਼ੁਰਗਾਂ ਨੇ ਜਦੋਂ ਜ਼ਮੀਨ ਵੇਚੀ ਆ, ਰਜਿਸਟਰੀ ਕਰਵਾਈ ਆ, ਤੇ ਉਹਦੇ ਵਿੱਚ ਲਿਖਤ ਹੋਈ ਆ ਕਿ ਇਹ ਮੋਟਰ ਦੇ ਵਿੱਚ ਇਹਨਾਂ ਪਰਿਵਾਰਾਂ ਦਾ ਜਿਹੜਾ ਹਿੱਸਾ ਹੈਗਾ, ਪਾਣੀ ਮੋਟਰ ਦਾ ਲਾ ਸਕਦੇ ਹੈਗੇ ਆ। ਪਰ ਉਹਨਾਂ ਦੇ ਲੜਕੇ ਨੇ ਬਿਜਲੀ ਮਹਿਕਮੇ ਦੇ ਅਧਿਕਾਰੀਆਂ ਨੂੰ ਪੈਸੇ ਦੇ ਕੇ, ਖਾਸ ਕਰਕੇ ਐਸਡੀਓ ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ ਦਾ ਜਿਹੜਾ ਕਸਬਾ ਗੁਰੂ ਹਰਸਹਾਏ, ਇੱਥੋਂ ਦੇ ਜਿਹੜੇ ਐਸਡੀਓ ਨੇ ਬਿਜਲੀ ਮਹਿਕਮੇ ਦੇ, ਉਹਨਾਂ ਨੇ ਆਪਣੀਆਂ ਜਿਹੜੀਆਂ ਨੇ ਕਿ ਆਪਣੀ ਜੇਬ ਭਰਦਿਆਂ ਇਹ ਜਿਹੜੇ ਤਿੰਨ ਕਿਸਾਨ ਪਰਿਵਾਰ ਸੀ ਜਿਨ੍ਹਾਂ ਨੇ ਕਰਤਾਰ ਸਿੰਘ ਤੋਂ ਜ਼ਮੀਨ ਵੀ ਖਰੀਦੀ ਸੀ ਤੇ ਜ਼ਮੀਨ ਦੇ ਵਿੱਚ ਮੋਟਰ ਵੀ 1/2 ਉਹਨਾਂ ਦੀ ਸੀ, ਰਜਿਸਟਰੀ 'ਚ ਲਿਖੀ ਹੋਈ ਹੈਗੀ ਆ, ਉਹਨਾਂ ਤਿੰਨਾਂ ਘਰਾਂ ਤੋਂ ਮੋਟਰ ਦਾ ਹੱਕ ਖੋਹ ਕੇ, ਉਹਨਾਂ ਦਾ ਪਾਣੀ ਹੱਕ ਦਾ ਹੱਕ ਖੋਹ ਕੇ ਪੈਸੇ ਲੈ ਕੇ ਦੂਸਰੇ ਪਾਸੇ ਜਿਹੜੀ ਮੋਟਰ ਸੀ ਉਹਨਾਂ ਦੇ ਨਾਮ ਕਰਤੀ, ਇਹਨਾਂ ਦਾ ਕਨੈਕਸ਼ਨ ਕੱਟਤਾ ਔਰ ਮੋਟਰ ਸ਼ਿਫਟ ਕਰਨ ਦਾ ਜਿਹੜਾ ਸਾਰਾ ਪਲਾਨ ਸੀ ਉਹ ਤਿਆਰ ਕਰ ਲਿਆ। ਔਰ ਇਹਨਾਂ ਤਿੰਨ ਘਰਾਂ ਤੋਂ ਬਿਲਕੁਲ ਨਾ ਰਾਏ ਲਈ ਗਈ, ਨਾ ਉਹਨਾਂ ਦਾ ਪੱਖ ਸੁਣਿਆ ਗਿਆ। ਤੇ ਇੰਨੇ ਅੱਤ ਦੀ ਗਰਮੀ ਦੇ ਸੀਜ਼ਨ 'ਚ ਜਦੋਂ ਝੋਨਾ ਲੱਗਣਾ ਹੈਗਾ, ਪਾਣੀ ਦੀ ਜ਼ਰੂਰਤ ਹੈਗੀ, ਉੱਪਰੋਂ ਬਾਰਿਸ਼ ਹੋ ਨਹੀਂ ਰਹੀਗੀ, ਤਾਂ ਤਿੰਨ ਕਿਸਾਨ ਪਰਿਵਾਰਾਂ ਨੂੰ ਜਿਹੜਾ ਪਾਣੀ ਤੋਂ ਜਿਹੜਾ ਵਾਂਝਾ ਕਰ ਦਿੱਤਾ ਗਿਆ। ਤੋਂ ਇਹ ਕਿਰਤੀ ਕਿਸਾਨ ਯੂਨੀਅਨ ਔਰ ਨੌਜਵਾਨ ਭਾਰਤ ਸਭਾ ਕੋਲੇ ਮਸਲਾ ਆਇਆ, ਤੋਂ ਕੱਲ ਵੀ ਇਸ ਨਗਰ 'ਚ ਮੀਟਿੰਗ ਕੀਤੀ ਸੀ, ਅੱਜ ਵੀ ਮੀਟਿੰਗ ਕੀਤੀ ਆ। ਔਰ ਅੱਜ ਅਸੀਂ ਐਲਾਨ ਕੀਤਾ ਕਿ 5 ਜੁਲਾਈ ਨੂੰ, ਅੱਜ 1 ਜੁਲਾਈ ਆ, 5 ਜੁਲਾਈ ਨੂੰ ਗੁਰੂ ਸਾਹਿਬ ਦੇ ਵਿੱਚ ਮੁਜ਼ਾਹਰਾ ਕਰਕੇ ਐਸਡੀਓ ਜਿਹੜਾ ਬਿਜਲੀ ਮਹਿਕਮੇ ਦੇ ਐਸਡੀਓ ਗੁਰੂ ਸਾਹਿਬ ਦੇ, ਉਹਨਾਂ ਦੇ ਬੂਹੇ ਅੱਗੇ ਧਰਨਾ ਲਾਇਆ ਜਾਊਗਾ, ਉਹਨਾਂ ਦੇ ਦਫ਼ਤਰ ਅੱਗੇ, ਕਿ ਜਿਹੜਾ ਤਿੰਨ ਕਿਸਾਨ ਪਰਿਵਾਰਾਂ ਦਾ ਹੱਕ ਮਾਰਿਆ ਹੈਗਾ, ਉਹ ਹੱਕ ਬਹਾਲ ਹੋਣਾ ਚਾਹੀਦਾ। ਔਰ ਇਸ ਤਰ੍ਹਾਂ ਦੇ ਕਰਪਟ ਜਿਹੜੇ ਬਿਜਲੀ ਮਹਿਕਮੇ ਦੇ ਆਫੀਸਰ ਨੇ, ਉਹਨਾਂ ਤੇ ਜਿਹੜਾ ਪਰਚਾ ਦਰਜ ਹੈਗਾ ਉਹ ਹੋਣਾ ਚਾਹੀਦਾ। ਉਹਨਾਂ ਨੇ ਜਾਲਸਾਜ਼ੀ ਕੀਤੀ ਹੈਗੀ ਆ, ਜਿਹੜਾ ਉਹਨਾਂ ਨੇ ਗਲਤ ਦਸਤਾਵੇਜ਼ ਜਿਹੜੇ ਹੈਗੇ ਆ ਤਿਆਰ ਕੀਤੇ ਹੈਗੇ ਆ, ਮਤਲਬ ਕਿ ਉਹਨਾਂ ਤੇ ਜਿਹੜੀ ਕਾਰਵਾਈ ਆ ਹੋਣੀ ਚਾਹੀਦੀ ਆ। ਜਿੰਨਾ ਸਮਾਂ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਇਹ ਤਿੰਨ ਕਿਸਾਨ ਪਰਿਵਾਰਾਂ ਤੋਂ ਜਿਹੜਾ ਮੋਟਰ ਦਾ ਹੱਕ ਖੋਇਆ ਗਿਆ, ਪਾਣੀ ਖੋਇਆ ਗਿਆ, ਇਹ ਹੱਕ ਇਹਨਾਂ ਦਾ ਬਹਾਲ ਨਹੀਂ ਹੁੰਦਾਗਾ, ਓਨਾ ਸਮਾਂ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਨੌਜਵਾਨ ਭਾਰਤ ਸਭਾ ਵੱਲੋਂ ਸੰਘਰਸ਼ ਜਿਹੜਾ ਜਾਰੀ ਰੱਖਾਂਗੇ। ਇਹਦੀ ਸ਼ੁਰੂਆਤ ਜਿਹੜੀ ਆ 5 ਜੁਲਾਈ ਨੂੰ ਅਸੀਂ ਗੁਰੂ ਸਾਹਿਬ 'ਚ ਮੁਜ਼ਾਹਰਾ ਕਰਕੇ ਧਰਨਾ ਲਾ ਕੇ ਕਰ ਰਹੇ ਹੈਗੇ ਆ ਔਰ ਇਹਦੀ ਅੱਜ ਅਸੀਂ ਮੀਟਿੰਗ ਕਰਕੇ ਇਸ ਨਗਰ ਦੇ ਵਿੱਚ ਅਸੀਂ ਇਹਦਾ ਐਲਾਨ ਜਿਹੜਾ ਕੀਤਾ ਹੈਗਾ।
ਹੂੰ।
ਨਿਹਾਲ ਸਿੰਘ ਜੀ, ਇੱਕ ਇਹ ਵੀ ਪਤਾ ਲੱਗਿਆ ਹੈ ਕਿ ਕੋਈ ਕਨੈਕਸ਼ਨ ਦੇ ਉੱਪਰ ਮੋਟਰ ਚੱਲ ਰਹੀ ਸੀਗੀ ਤੇ ਉਹ ਜਿਹੜੇ ਐਸਡੀਓ ਦੀ ਅਗਵਾਈ 'ਚ ਇੱਕ ਬਿਜਲੀ ਬੋਰਡ ਦੀ ਟੀਮ ਆਉਂਦੀ ਹੈ ਤੇ ਉਹ ਇਸ ਕਿਸਾਨ ਦਾ ਜਿਹੜਾ ਉਹ ਤਾਰ ਲਾਹ ਕੇ, ਕੇਬਲ ਲਾਹ ਕੇ ਲੈ ਜਾਂਦੀ ਆ, ਉਹ ਕੀ ਮਾਮਲਾ ਹੈ?
ਪਿੰਡ ਚੱਪਾ ਡਿੱਕੀ ਤੇ ਮਾੜੇ ਕਲਾਂ ਦੇ ਕਿਸਾਨਾਂ ਦੀ ਜਿਹੜੀ ਮੋਟਰ ਸੀਗੀ, ਜਿਹੜੀ ਉਹਨਾਂ ਨੇ ਕਿ ਇੱਕ ਬਜ਼ੁਰਗ ਤੋਂ ਜ਼ਮੀਨ ਖਰੀਦੀ ਹੋਈ ਸੀਗੀ। ਇੱਕ ਪਾਸੇ ਤਾਂ 4 ਕਿੱਲਿਆਂ ਦੇ ਵਿੱਚ 8 ਕਿੱਲੇ ਜ਼ਮੀਨ ਸੀ ਉਹ ਬਜ਼ੁਰਗ ਕਰਤਾਰ ਸਿੰਘ ਦੀ। 4 ਕਿੱਲੇ ਜ਼ਮੀਨ ਆ ਜਿਹੜੀ ਉਹ ਤਿੰਨ ਕਿਸਾਨਾਂ ਦੇ ਕੋਲੇ ਆ ਤੇ 4 ਕਿੱਲੇ ਜ਼ਮੀਨ ਆ ਉਹ ਕਰਤਾਰ ਸਿੰਘ ਦੇ ਬੇਟੇ ਕੋਲੇ ਆ। ਕਰਤਾਰ ਸਿੰਘ ਦੇ ਬੇਟੇ ਨੇ ਜਿਹੜਾ ਐਸਡੀਓ ਗੁਰੂ ਹਰਸਹਾਏ ਨੂੰ ਪੈਸੇ ਦੇ ਕੇ ਉਹ ਤਿੰਨਾਂ ਕਿਸਾਨਾਂ ਤੋਂ ਜਿਹੜਾ ਪਾਣੀ ਦਾ ਹੱਕ ਖੋਹ ਲਿਆ। ਉਹ ਅਸਲ ਦੇ ਵਿੱਚ ਕਰਤਾਰ ਸਿੰਘ ਦੇ ਬੇਟੇ ਨੇ ਨਹੀਂ ਹੱਕ ਖੋਹਿਆਗਾ, ਉਹ ਐਸਡੀਓ ਗੁਰੂ ਹਰਸਹਾਏ ਨੇ ਜਿਹੜਾ ਉਹਦਾ ਹੱਕ ਖੋਹਿਆ। ਤੇ ਉਹ ਚੁੱਪ ਕਰਕੇ ਆ ਕੇ, ਉਹ ਪਿਛਲੇ ਕੱਲ੍ਹ ਪਰਸੋਂ ਦੀ ਗੱਲ ਆ, ਐਸਡੀਓ ਗੱਡੀ ਭਰ ਕੇ ਮੁਲਾਜ਼ਮਾਂ ਦੀ ਲਿਆਉਂਦਾ ਤੇ ਆ ਕੇ ਚੁੱਪ ਕਰਕੇ ਮੋਟਰ ਦੀ ਤਾਰ ਲਾਹ ਕੇ ਲੈ ਜਾਂਦਾ। ਤੇ ਜਦੋਂ ਜਥੇਬੰਦੀਆਂ ਨੂੰ ਪਤਾ ਲੱਗਦਾ ਤੇ ਉਹਦੇ ਨਾਲ ਗੱਲਬਾਤ ਕੀਤੀ ਜਾਂਦੀ ਆ ਵੀ ਭਾਈ ਤੂੰ ਆਹ ਗਲਤ ਕੀਤਾ, ਰਜਿਸਟਰੀ ਦੇ ਵਿੱਚ ਜਿਹੜਾ ਲਿਖਿਆ ਹੋਇਆ ਕਿ ਇਹਨਾਂ ਦਾ ਮੋਟਰ ਦਾ ਹਿੱਸਾ ਬਣਦਾ, ਤੇ ਨਾਲ ਦੀ ਨਾਲ ਜਿਹੜੀ ਐਸਡੀਓ ਦੇ ਪੈਰਾਂ ਥੱਲੋਂ ਮਿੱਟੀ ਨਿਕਲ ਗਈ ਤੇ ਨਾਲ ਦੀ ਨਾਲ ਕਹਿੰਦਾ ਕਿ ਭਾਈ ਆਪਦੀ ਤੁਸੀਂ ਤਾਰ ਵਾਪਸ ਲੈ ਜਾਓ ਤੇ ਜਾ ਕੇ ਮੋਟਰ ਚਲਾ ਲਓ। ਅਸੀਂ ਪੁੱਛਣਾ ਚਾਹੁੰਦੇ ਆ ਉਸ
ਉਹ ਜਿਹੜਾ ਕਨੈਕਸ਼ਨ ਤੇ ਮੋਟਰ ਚੱਲ ਰਹੀ ਸੀ, ਉਹ ਕਾਨੂੰਨੀ ਕਨੈਕਸ਼ਨ ਸੀ, ਲੀਗਲ ਕਨੈਕਸ਼ਨ ਸੀ?
ਬਿਲਕੁਲ ਜੀ, ਕਾਨੂੰਨੀ ਕਨੈਕਸ਼ਨ ਸੀਗਾ। ਰਜਿਸਟਰੀ ਦੇ ਵਿੱਚ ਲਿਖਿਆ ਹੋਇਆ, ਜਿਹੜੇ ਨੰਬਰ ਦੇ ਵਿੱਚ, ਕਿੱਲਾ ਨੰਬਰ ਦੇ ਵਿੱਚ ਉਹ ਕਨੈਕਸ਼ਨ ਲੱਗਾ ਹੋਇਆ, ਉਹ ਸਾਰਾ ਕੁਝ ਲੀਗਲ ਆ, ਕਾਨੂੰਨੀ ਆ।
ਕਾਨੂੰਨੀ ਆ।
ਪਰ ਜਿਹੜਾ ਕੁਝ ਐਸਡੀਓ ਨੇ ਕੀਤਾ ਉਹ ਗੈਰ ਕਾਨੂੰਨੀ ਆ। ਕੀਤਾ ਉਹਨੇ ਤਾਂ ਕਿ ਸਾਨੂੰ ਲੱਗਦਾ ਕਿ ਉਹਦੇ ਜਿਹੜੀ ਵੱਡੀ ਉਹਨੂੰ ਪੈਸਿਆਂ ਦੀ ਜਿਹੜੀ ਲਾਲਚ ਮਿਲਿਆ ਤੇ ਵੱਡੀ ਮਾਤਰਾ 'ਚ ਪੈਸੇ ਲੈ ਕੇ ਤੇ ਉਹਦੇ ਅੱਖਾਂ ਤੇ ਜਿਹੜੀ ਉਹ ਪੈਸਿਆਂ ਦੀ ਨੀਲੇ ਨੋਟਾਂ ਦੀ ਪੱਟੀ ਚੜ੍ਹੀ ਸੀ, ਇਸ ਕਰਕੇ ਹੀ ਉਹਨੂੰ ਜਮਾਬੰਦੀ 'ਚ ਲਿਖਿਆ ਨਹੀਂ ਦਿਸਿਆ ਕਿ ਇਹ ਉਹਨਾਂ ਦਾ ਹੱਕ ਬਣਦਾ ਤਿੰਨ ਕਿਸਾਨਾਂ ਦਾ। ਹੋਰ ਉਹਨਾਂ ਨੂੰ ਪੁੱਛਣ ਦੀ ਉਹਨੇ ਜਿਹੜੀ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਨਹੀਂ ਸਮਝੀ ਵੀ ਇਹਨਾਂ ਕਿਸਾਨਾਂ ਨੂੰ ਵੀ ਪੁੱਛ ਲਈਏ ਇਹਨਾਂ ਦਾ ਹਿੱਸਾ। ਚੁੱਪ ਕਰਕੇ ਇੱਕ ਕਿਸਾਨ ਦੇ ਕਹਿਣ ਤੇ ਚੁੱਪ ਕਰਕੇ ਉਹਦੇ ਨਾਂ ਕਨੈਕਸ਼ਨ ਆ ਜਿਹੜਾ ਉਹ ਕਰ ਦਿੱਤਾ ਤੇ ਉਹ ਕਨੈਕਸ਼ਨ ਨੂੰ ਸ਼ਿਫਟ ਵੀ ਜਿਹੜਾ ਦੂਸਰੇ ਪਾਸੇ ਕੀਤਾ ਜਾ ਰਿਹਾ ਉਸੇ ਕਨੈਕਸ਼ਨ ਨੂੰ ਉਹ ਇੱਕ ਕਿਸਾਨ ਦੇ ਨਾਲ। ਤੇ ਜਦੋਂ ਉਹ ਆ ਕੇ ਤਾਰ ਲਾਹ ਕੇ ਲੈ ਕੇ ਜਾਂਦਾ ਤੇ ਜਿਹੜਾ ਉਹ ਮਾਲਕ ਆ ਮੋਟਰ ਦਾ, ਇੱਕ ਕਿਸਾਨ, ਉਹ ਐਸਡੀਓ ਨੂੰ ਪੁੱਛਣ ਵਾਸਤੇ ਆਉਂਦਾ ਵੀ ਭਾਈ ਤੁਸੀਂ ਮੇਰੀ ਮੋਟਰ ਦੀ ਤਾਰ ਕਾਹਤੋਂ ਲਾਹੀ, ਤੇ ਉਹਦੇ ਵਿੱਚ ਗੱਡੀ ਮਾਰ ਕੇ ਗੱਡੀ ਭਜਾ ਕੇ ਲੈ ਜਾਂਦੇ ਆ। ਤੇ ਜਦੋਂ ਉਹ ਜਾਂਦਾ ਦਫ਼ਤਰ ਦੇ ਵਿੱਚ ਉਹਨਾਂ ਦੇ ਮਗਰ, ਤੇ ਉੱਥੇ ਉਹਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ। ਇਹ ਸਾਰਾ ਕੁਝ ਦੇਖ ਕੇ ਜਥੇਬੰਦੀ ਨੇ ਜਦੋਂ ਪਤਾ ਲੱਗਾ ਪੜਤਾਲ ਕੇ ਵੀ ਇਸ ਤਰ੍ਹਾਂ ਦੇ ਹਾਲਾਤ ਇੱਥੇ ਬਣੇ ਆ, ਐਸਡੀਓ ਨੇ ਇਸ ਤਰ੍ਹਾਂ ਦੀ ਗੁੰਡਾਗਰਦੀ ਕੀਤੀ ਆ, ਤੇ ਹੁਣ ਉਹ ਗੁੰਡਾਗਰਦੀ ਦਾ ਜਵਾਬ ਦੇਣ ਵਾਸਤੇ ਜਥੇਬੰਦੀਆਂ ਨੇ 5 ਜੁਲਾਈ ਨੂੰ ਜਿਹੜਾ ਉਹ ਐਸਡੀਓ ਦੀ ਧੌਣ ਦਾ ਕਿੱਲਾ ਕੱਢਣ ਵਾਸਤੇ ਉਹਦੇ ਦਫ਼ਤਰ ਦੇ ਅੱਗੇ ਜਿਹੜਾ ਧਰਨਾ ਰੱਖਿਆ ਤੇ ਉਦੋਂ ਤੱਕ ਜਿਹੜਾ ਇਹ ਸੰਘਰਸ਼ ਜਾਰੀ ਰਹੂਗਾ ਜਦੋਂ ਤੱਕ ਇਹਨਾਂ ਕਿਸਾਨਾਂ ਨੂੰ ਇਹਨਾਂ ਦੇ ਪਾਣੀ ਦਾ ਹੱਕ ਨਹੀਂ ਮਿਲ ਜਾਂਦਾ ਤੇ ਐਸਡੀਓ ਦੀ ਧੌਣ ਦਾ ਕਿੱਲਾ ਨਹੀਂ ਨਿਕਲ ਜਾਂਦਾ।
ਜੀ, ਦੇਖੋ, ਜਿਹੜੇ ਮੋਟਰ ਦੇ ਕਨੈਕਸ਼ਨ ਦੀ ਕਿਸਾਨ ਆਗੂ ਨੇ ਤੇ ਨੌਜਵਾਨ ਆਗੂ ਨੇ ਗੱਲ ਕੀਤੀ ਹੈ, ਉਹ ਚਾਰ ਕਿਸਾਨਾਂ ਦਾ ਸਾਂਝਾ ਕਨੈਕਸ਼ਨ ਹੈ, ਉਹਦੇ ਚ ਚਾਰ ਧਿਰਾਂ ਨੇ। ਔਰ ਐਸਡੀਓ ਨੇ ਕੀ ਕੀਤਾ ਕਿ ਬਿਜਲੀ ਬੋਰਡ ਨੇ ਇੱਕ ਧਿਰ ਦੀ ਸੁਣ ਕੇ ਤੇ ਕਨੈਕਸ਼ਨ ਇੱਕੋ ਧਿਰ ਦੇ ਨਾਂ ਕਰ ਦਿੱਤਾ ਤੇ ਤਿੰਨਾਂ ਨੂੰ ਪਾਣੀ ਤੋਂ ਵਾਂਝੇ ਕਰ ਦਿੱਤਾ। ਤੁਸੀਂ ਦੇਖ ਸਕਦੇ ਹੋ, ਇਹ ਕਿਸਾਨ ਹੈ ਬਖਸ਼ੀਸ਼ ਸਿੰਘ, ਇਹ ਇਹਨਾਂ ਦਾ ਬੇਟਾ ਹੈ, ਇਹਨਾਂ ਦਾ ਵੀ ਉਹਦੇ ਵਿੱਚ ਹਿੱਸਾ ਹੈ, ਜਸਬੀਰ ਸਿੰਘ ਦਾ ਵੀ ਹਿੱਸਾ ਹੈ, ਕੁਲਵੰਤ ਕੌਰ ਦਾ ਵੀ ਹਿੱਸਾ ਹੈ, ਪਰ ਇੱਕ ਗੁਰਪ੍ਰੀਤ ਸਿੰਘ ਨੂੰ ਹਿੱਸਾ ਦੇ ਦਿੱਤਾ ਗਿਆ, ਬਾਕੀ ਤਿੰਨਾਂ ਨੂੰ ਕੱਢ ਦਿੱਤਾ। ਔਰ ਕਿਸਾਨ ਜਥੇਬੰਦੀਆਂ, ਨੌਜਵਾਨ ਜਥੇਬੰਦੀਆਂ ਨੇ ਸੰਘਰਸ਼ ਦਾ ਐਲਾਨ ਕੀਤਾ ਹੈ। ਆਉਣ ਵਾਲੀ 5 ਤਰੀਕ ਨੂੰ ਦੁਬਾਰਾ ਫੇਰ ਤੁਹਾਨੂੰ Live Sach TV ਤੇ ਦਿਖਾਵਾਂਗੇ ਕਿ ਇਸ ਐਲਾਨ ਦਾ ਕੀ ਬਣਦਾ ਔਰ ਐਸਡੀਓ ਤੇ ਬਿਜਲੀ ਬੋਰਡ ਇਹਦੇ ਤੇ ਕੀ ਬੋਲਦਾ ਹੈ।
ਹਾਂਜੀ।
ਉਹ ਜਿਹੜਾ ਚੱਪੜਕੀ ਵਾਲਾ ਮਾਮਲਾ ਹੈ, ਉਹਦੇ ਤੇ ਤੁਹਾਡਾ ਵਰਸ਼ਨ ਲੈਣਾ ਸੀ, ਕਿਉਂਕਿ ਜਥੇਬੰਦੀਆਂ ਨੇ 5 ਤਰੀਕ ਦਾ ਇੱਥੇ ਤੁਹਾਡੇ ਧਰਨਾ ਰੱਖਿਆ ਉਸ ਮਸਲੇ ਤੇ ਗੁਰੂ ਹਰਸਹਾਏ।
ਠੀਕ ਹੈ ਜੀ।
ਤੇ ਉਹ ਪਿੰਡਾਂ 'ਚ ਮੀਟਿੰਗਾਂ ਜੀਆਂ ਕਰਵਾ ਰਹੇ ਨੇ, ਤੇ ਇਸ ਕਰਕੇ ਤੁਹਾਡਾ ਉੱਤੇ ਪੱਖ ਲੈਣਾ ਚਾਹੁੰਦੇ ਆ ਕਿ ਇਹ ਪੂਰਾ ਮਾਮਲਾ ਹੈ ਕੀ ਹੈ ਕਿਸਾਨਾਂ ਦਾ, ਤੇ ਕਿਸਾਨ ਜਥੇਬੰਦੀਆਂ ਦਾ ਇਹ ਦੋਸ਼ ਹੈ। ਉਹ ਕਹਿੰਦੇ ਨੇ ਕਿ ਇੱਕ ਕਰਤਾਰ ਸਿੰਘ ਨਾਂ ਦਾ ਬਜ਼ੁਰਗ ਸੀਗਾ, ਜਿਹਨੇ ਅੱਜ ਤੋਂ 2 ਸਾਲ ਪਹਿਲਾਂ ਆਪਦੀ ਅੱਧੀ ਜ਼ਮੀਨ ਜਿਹੜੀ ਆ ਉਹ ਤਿੰਨ ਪਰਿਵਾਰਾਂ ਨੂੰ ਵੇਚੀ ਥੋੜੀ ਥੋੜੀ ਕਰਕੇ। ਤਾਂ ਉਹਨਾਂ ਨੂੰ ਰਜਿਸਟਰੀ ਦੇ ਵਿੱਚ ਉਹਨੇ ਇੱਕੋ ਹੀ ਬੋਰ ਕਨੈਕਸ਼ਨ ਪੂਰੇ ਖੇਤ 'ਚ ਹੈਗਾ, ਤਾਂ ਇੱਕੋ ਕਨੈਕਸ਼ਨ ਦਾ ਅੱਧਾ ਹਿੱਸਾ, 1/2 ਹਿੱਸਾ ਉਹਨੇ ਰਜਿਸਟਰੀ ਦੇ ਵਿੱਚ ਉਹਨਾਂ ਨੂੰ ਲਿਖ ਕੇ ਦਿੱਤਾ, ਵੇਚਿਆ ਮਤਲਬ ਕਨੈਕਸ਼ਨ ਅੱਧਾ ਉਹਨੇ। ਤਾਂ ਉਸ ਤੋਂ ਬਾਅਦ ਕਿਸਾਨਾਂ ਦਾ ਇਹ ਦੋਸ਼ ਹੈ, ਕਿਸਾਨ ਜਥੇਬੰਦੀਆਂ ਮੀਟਿੰਗਾਂ ਇਹ ਕਰਵਾ ਰਹੀਆਂ ਕਿ ਐਸਡੀਓ ਨੇ ਪੈਸੇ ਲੈ ਕੇ ਜਿਹੜਾ ਉਹਦਾ ਪੁੱਤਰ ਹੈ ਉਹਦੇ ਤੋਂ ਤੇ ਪੂਰਾ ਕਨੈਕਸ਼ਨ ਉਹਦੇ ਇਕੱਲੇ ਦੇ ਨਾਂ ਕਰ ਦਿੱਤਾ ਹੈ, ਤੇ ਨਾਲ ਦੀ ਨਾਲ ਉਹ ਕਨੈਕਸ਼ਨ ਉੱਥੋਂ ਸ਼ਿਫਟ ਕਰਨ ਦਾ ਵੀ ਜਿਹੜਾ ਉਹ ਪਾਸ ਕਰ ਦਿੱਤਾ ਹੈ। ਤੇ ਕੀ ਮਸਲਾ ਜੀ ਇਹ?
ਨਹੀਂ, ਉਹਦੇ ਚ ਇਸ ਤਰ੍ਹਾਂ ਭਾਈ ਸਾਹਿਬ, ਬਾਕੀ ਮੈਂ ਮੇਨ ਤਾਂ ਇਹ ਹੈ ਵੀ ਮੈਂ ਰਿਕਾਰਡ ਦੇਖ ਕੇ ਦੱਸ ਸਕੂੰਗਾ ਉੱਥੇ।
ਹਾਂਜੀ।
ਠੀਕ ਹੈ, ਰਿਕਾਰਡ ਤੋਂ ਹੀ ਸਾਹਮਣੇ, ਕਿਉਂਕਿ ਜਿਹੜਾ ਚੇਂਜ ਆਫ ਨੇਮ ਵਗੈਰਾ ਮੈਂ ਤਾਂ 9/11 ਦੇ ਵਿੱਚ ਹੀ ਆਇਆ, 11ਵੇਂ ਮਹੀਨੇ 'ਚ ਇੱਥੇ ਆਇਆ।
ਹਾਂਜੀ।
ਉਦੋਂ ਪਹਿਲਾਂ ਦਾ ਚੇਂਜ ਆਫ ਨੇਮ ਵਗੈਰਾ ਦਾ ਮੈਨੂੰ ਇੱਕ ਵਾਰੀ ਕਨਫਰਮ ਕਰ ਲਿਆ ਹੁੰਦਾ, ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸ ਦੂੰਗਾ, ਠੀਕ ਹੈ ਨਾ। ਉਹ ਬਿਨਾਂ ਰਿਕਾਰਡ ਤੋਂ ਮੈਂ ਕੋਈ ਪੱਖ ਦੇ ਨਹੀਂ ਨਾ ਸਕਦਾ, ਕੁਝ ਵੀ ਦੱਸ ਨਹੀਂ ਸਕਦਾ ਗਾ।
ਅੱਛਾ ਜੀ। ਨਹੀਂ, ਇਹ ਜਿਹੜਾ ਚੇਂਜ ਆਫ ਨੇਮ ਹੋਇਆ ਜਾਂ ਕਨੈਕਸ਼ਨ ਦੀ ਟਰਾਂਸਫਰਮੇਸ਼ਨ ਹੋ ਰਹੀ ਆ, ਸਾਨੂੰ ਕੱਲ ਇੱਥੋਂ ਪਤਾ ਲੱਗਿਆ ਕਿ ਕਨੈਕਸ਼ਨ ਜਿਹੜਾ ਉਹ ਟਰਾਂਸਫਰ ਹੋਣ ਦਾ ਵੀ ਤੁਸੀਂ ਐਸਟੀਮੇਟ ਪਾਸ ਕਰ ਦਿੱਤਾ ਹੈ।
ਨਹੀਂ, ਉਹ
ਇਹ ਜਿਹੜੀਆਂ ਦੂਜੀਆਂ ਤਿੰਨ ਧਿਰਾਂ ਜਿਨ੍ਹਾਂ ਨੂੰ ਕਨੈਕਸ਼ਨ ਵੇਚਿਆ ਹੋਇਆ ਅੱਧਾ ਰਜਿਸਟਰੀ 'ਚ, ਉਹਨਾਂ ਦਾ ਪੱਖ ਤੁਸੀਂ ਸੁਣਿਆ ਜਾਂ ਉਹਨਾਂ ਨੂੰ ਜਾਣਿਆ?
ਅੱਛਾ ਅੱਛਾ ਨਹੀਂ, ਐਕਚੁਅਲੀ ਕੀ ਹੈ ਨਾ, ਜਦੋਂ ਭਾਈ ਸਾਹਿਬ ਸਰਦਾਰ ਬਖਸ਼ੀਸ਼ ਸਿੰਘ ਜੀ, ਪਤਾ ਕੀ ਹੈ ਇਹ ਜਿਹੜੇ ਖਪਤਕਾਰ ਰਹਿ ਜਾਂਦਾ ਜੇਈ ਲੈਵਲ ਤੱਕ ਇੱਕ ਤਾਂ ਨੰਬਰ 1, ਜਦੋਂ ਸਾਡੇ ਕੋਲੇ ਮੰਨ ਲਓ ਵੀ ਜੇਈ ਨੇ ਮੌਕਾ ਦੇਖਿਆ, ਉਹ ਤੋਂ ਬਾਅਦ ਸੰਬੰਧਿਤ ਆਰਏ ਨੇ ਰਿਕਾਰਡ ਚੈੱਕ ਕਰਨਾ ਹੁੰਦਾ।
ਜੀ, ਹਾਂਜੀ।
ਰੈਵਨਿਊ ਅਕਾਊਂਟੈਂਟ ਨੇ ਜੋ ਵੀ ਰਿਕਾਰਡ ਹੈ, ਸਭ ਤੋਂ ਜੋ ਕੁਛ ਵੀ ਡਾਕੂਮੈਂਟਸ ਵਗੈਰਾ ਜੋ ਚਾਹੀਦੇ ਆ, ਆਰਏ ਨੇ ਚੈੱਕ ਕਰਨੇ ਆ, ਆਰਏ ਦੇ ਬਕਾਇਦਾ ਤੌਰ ਤੇ ਸਾਈਨ ਹੁੰਦੇ ਨੇ।
ਪਰ ਉਹ ਕਿਸਾਨ ਇਹ ਕਹਿੰਦੇ ਆ ਜੀ ਸਾਨੂੰ ਇੱਕ ਉਹ ਐਪਲੀਕੇਸ਼ਨ ਦਿਖਾ ਰਹੇ ਆ, ਲਗਭਗ 2-2.5 ਮਹੀਨੇ ਪਹਿਲਾਂ ਤੁਹਾਡੀ ਰਿਸੀਵਿੰਗ ਦਿੱਤੀ ਹੋਈ ਆ, ਤੁਹਾਡੇ ਉਹਦੇ ਉੱਪਰ ਸਾਈਨ ਨੇ।
ਠੀਕ ਹੈ, ਇੱਕ ਮਿੰਟ। ਹਾਂਜੀ ਹਾਂਜੀ ਹਾਂਜੀ।
ਉਹ ਕਹਿੰਦੇ ਵੀ ਅੱਜ ਤੋਂ 2-2.5 ਮਹੀਨੇ ਪਹਿਲਾਂ ਦੀ ਇਹ ਐਪਲੀਕੇਸ਼ਨ ਹੈ ਤੇ ਅਸੀਂ ਇਹ ਐਸਡੀਓ ਸਾਹਿਬ ਨੂੰ ਦਿੱਤੀ ਹੈ ਤੇ ਉਹਨਾਂ ਨੇ ਸਾਨੂੰ ਰਿਸੀਵਿੰਗ ਵੀ ਦਿੱਤੀ ਹੈ। ਕਹਿੰਦੇ ਅਸੀਂ ਉਦੋਂ ਦਾ ਧਿਆਨ ਚ ਲਿਆ ਦਿੱਤਾ ਸੀ ਉਹਨਾਂ ਦੇ ਵੀ ਭਾਈ ਇੰਜ ਨਾ ਕਰਿਓ, ਸਾਨੂੰ ਪਾਣੀ ਤੋਂ ਬਾਹਰ ਨਾ ਕੱਢਿਓ, ਸਾਡੀ ਜ਼ਮੀਨ।
ਠੀਕ ਹੈ ਜੀ। ਨਹੀਂ ਨਹੀਂ, ਅੱਛਾ, ਉਸ ਤੋਂ ਬਾਅਦ ਵੀਰ ਜੀ ਪਤਾ ਕੀ ਹੈ, ਉਸ ਤੋਂ ਬਾਅਦ ਰਿਟਨ ਦੇ ਵਿੱਚ ਇਹਨਾਂ ਨੂੰ ਡਾਕੂਮੈਂਟਸ ਪੇਸ਼ ਕਰਨ ਵਾਸਤੇ ਕਿਹਾ ਗਿਆ ਸੀ, ਰਿਟਨ ਦੇ ਵਿੱਚ ਲੈਟਰ ਕੱਢੀ ਹੋਈ ਸੀਗੀ ਤੇ ਰਿਟਨ।
ਪਰ ਉਹ ਕਹਿੰਦੇ ਨਾ ਸਾਨੂੰ ਲੈਟਰ ਤਾਂ ਕਹਿੰਦੇ ਮਹਿਕਮੇ ਦੀ ਮਿਲੀ ਨਹੀਂ, ਨਾ ਕੋਈ ਰਿਸੀਵਿੰਗ ਸਾਨੂੰ ਕਰਾਈ ਗਈ ਆ ਉਹਦੀ।
ਹਾਂ। ਨਹੀਂ ਨਹੀਂ, ਹੁਣ ਇਸ ਬਾਰੇ ਤਾਂ ਫਿਰ ਥੱਲੇ ਵਾਲਾ ਸਟਾਫ ਦੱਸ ਸਕਦਾ ਨਾ। ਮੇਰੇ ਵੱਲੋਂ ਤਾਂ ਉੱਪਰਲੇ ਲੈਵਲ ਤੇ ਲੈਟਰ ਲਿਖਵਾ ਕੇ, ਨੰਬਰ ਲਵਾ ਕੇ ਤੇ ਸਾਰਾ ਸਾਈਨ ਕਰ ਦਿੱਤੇ ਜਾਂਦੇ ਆ, ਉਤੋਂ ਥੱਲੇ ਲੈਵਲ ਦੇ ਉੱਤੇ ਤਾਂ ਫਿਰ।
ਪਰ ਜਿਹੜੀ ਉਹ ਸਾਨੂੰ ਲੈਟਰ ਦਿਖਾ ਰਿਹਾ ਜੀ ਤੁਹਾਡੀ ਰਿਸੀਵਿੰਗ ਦੀ, ਉਹ ਕਹਿੰਦੇ ਵੀ ਅੱਜ ਤੋਂ 2 ਮਹੀਨੇ ਪਹਿਲਾਂ ਅਸੀਂ ਐਸਡੀਓ ਸਾਹਿਬ ਨੂੰ ਰਿਕਾਰਡ ਦੇ ਕੇ ਆਏ ਹਾਂ, ਨਾਲ ਰਜਿਸਟਰੀ ਦੀ ਕਾਪੀ ਲਾ ਕੇ ਦੇ ਕੇ ਆਏ ਹਾਂ।
ਨਹੀਂ, ਉਹ ਨਹੀਂ, ਇਹ ਭਾਈ ਸਾਹਿਬ ਪਤਾ ਕੀ ਗੱਲ ਹੈ, ਰਿਕਾਰਡ ਜਿਹੜਾ ਹੈਗਾ ਉਹ ਐਸਡੀਓ ਨੂੰ ਨਹੀਂ ਦੇਣਾ ਹੁੰਦਾ, ਆਰਏ ਨੇ ਚੈੱਕ ਕਰਨਾ ਹੁੰਦਾ, ਆਰਏ ਨੂੰ ਮਿਲਦਾ।
ਉਹ ਕਹਿੰਦੇ ਜਦੋਂ ਅਸੀਂ ਐਸਡੀਓ ਸਾਹਿਬ ਕੋਲ ਗਏ ਹਾਂ ਤਾਂ ਉਹਨਾਂ ਨੇ ਸਾਨੂੰ ਆਰਏ ਕੋਲ ਵੀ ਭੇਜਿਆ।
ਨਹੀਂ ਤੇ ਆਰਏ ਨੇ ਚੈੱਕ ਕਰਨਾ, ਫਿਰ ਮੇਰੀ ਡਿਊਟੀ ਤਾਂ ਇੱਥੇ ਜੇ ਹੋ ਜਾਂਦੀ ਹੈ ਨਾ, ਕੋਈ ਵੀ ਖਪਤਕਾਰ ਬਾਈ ਜੀ ਆਉਂਦਾ ਹੈ, ਠੀਕ ਹੈ, ਉਹਦੇ ਵਿੱਚ ਜੋ ਵੀ ਚੀਜ਼ ਆਉਂਦੀ ਹੈਗੀ ਆ, ਖਪਤਕਾਰ ਆਉਂਦਾ, ਜਿਸ ਬੰਦੇ ਨਾਲ ਸੰਬੰਧਿਤ ਹੁੰਦਾ, ਮੇਰੇ ਵੱਲੋਂ ਜਾਂ ਐਸਡੀਓ ਕੋਈ ਵੀ ਹੋਊਗਾ, ਉਹਦੇ ਵੱਲੋਂ ਸੰਬੰਧਿਤ ਬੰਦੇ ਕੋਲੇ ਭੇਜ ਦਿੱਤਾ ਜਾਂਦਾ।
ਹਾਂਜੀ।